ਪ੍ਰਧਾਨ ਜੀ, ਨਵਾਂ ਸੀਵਰੇਜ ਪਿਆ ਤਾਂ ਫਿਰ ਝੀਲ ਦਾ ਰੂਪ ਧਾਰ ਲਿਆ, ਕੀ ਕਹੋਗੇ ਇਸ ਬਾਰੇ?
ਦੇਖੋ, ਤੁਸੀਂ ਇਹਨੂੰ ਕਹਿ ਸਕਦੇ ਹੋ ਨਵਾਂ, ਮੈਂ ਤਾਂ ਨਹੀਂ ਕਹਿ ਸਕਦਾ, ਕਿਉਂਕਿ ਜੋ ਹਾਲਾਤ 6 ਮਹੀਨੇ ਪਹਿਲਾਂ ਸੀ ਉਹੀ ਹਾਲਾਤ ਅੱਜ ਨੇ। ਜੋ ਉਦੋਂ ਵੀ ਤੁਸੀਂ ਆਏ ਸੀ, ਉਦੋਂ ਵੀ ਤੁਸੀਂ ਹਾਲਾਤ ਦੇਖੇ ਸੀ ਤੇ ਅੱਜ ਵੀ ਹਾਲਾਤ ਸਮਕਾ ਤੋਂ ਉਸ ਤੋਂ ਬੱਤਰ ਲੱਗਦੇ ਨੇ ਜਿਹੜੇ ਹਾਲਾਤ ਨੇ, ਕਿਉਂਕਿ ਕਰੋੜਾਂ ਦਾ ਇਹ ਪ੍ਰੋਜੈਕਟ ਸੀਗਾ। ਸਾਨੂੰ ਵੀ ਸੁੱਖ ਦਾ ਸਾਹ ਆਇਆ ਸੀ ਵੀ 1982 ਤੋਂ ਬਾਅਦ ਜਦੋਂ ਤੋਂ ਮੰਡੀ ਬਣੀ, ਉਸ ਤੋਂ ਬਾਅਦ ਦੁਬਾਰਾ ਇਹ ਸੀਵਰੇਜ ਦੂਜੀ ਵਾਰ ਪੈਣ ਲੱਗਿਆ, ਵੀ ਹੁਣ ਕੰਮ ਵਧੀਆ ਰਹੂਗਾ, ਇੱਥੇ ਮੰਡੀ ਦੇ ਵਿੱਚ ਪਾਣੀ ਨਹੀਂ ਖੜੂਗਾ। ਪਰ ਹੁਣ ਤੁਸੀਂ ਆਪ ਇਹ ਹਾਲਾਤ ਦੇਖ ਲਓ ਵੀ ਕੀ ਹੋ ਗਿਆ। ਇੱਥੇ ਆੜ੍ਹਤੀਆਂ ਦਾ ਲੱਖਾਂ ਦਾ ਨੁਕਸਾਨ ਹੋ ਚੁੱਕਿਆ, ਬੋਰੀਆਂ ਵੀ ਪਾਣੀ 'ਚ ਡੁੱਬ ਚੁੱਕੀਆਂ ਨੇ, ਕਿਉਂਕਿ ਮੱਕੀ ਦੀ ਫਸਲ ਐਸੀ ਹੈ ਜਿਹਨੂੰ ਮਾੜਾ ਜਿਹਾ ਪਾਣੀ ਲੱਗਿਆ ਜਦੇ ਖਰਾਬ ਹੋ ਜਾਂਦੀ ਹੈ।
ਜਿਹੜਾ ਆੜ੍ਹਤੀਆਂ ਦਾ, ਜ਼ਿਮੀਂਦਾਰਾਂ ਦਾ ਨੁਕਸਾਨ ਹੋਇਆ ਜੀ ਲੱਖਾਂ ਦਾ, ਇਹ ਕੀ ਭਰਪਾਈ ਕਰਨਗੇ ਜੀ ਸਰਕਾਰ?
ਅਸੀਂ ਤਾਂ ਕਹਿੰਦੇ ਵੀ ਸਰਕਾਰ ਭਰਪਾਈ ਕਰੇ ਔਰ ਜਿਹੜਾ ਇਹ ਸੀਵਰੇਜ ਦੇ ਵਿੱਚ ਜਿਹੜਾ ਗਲਤ ਕੰਮ ਹੋਇਆ, ਇਹਦੀ ਇੱਕ ਨਿਰਪੱਖ ਏਜੰਸੀ ਤੋਂ ਜਾਂਚ ਕੀਤੀ ਜਾਵੇ, ਕਿਉਂਕਿ ਇੱਕ ਕਰੋੜਾਂ ਦਾ ਕੰਮ ਸੀ ਔਰ ਇਹ 'ਚ ਲੱਗਦਾ ਵੀ ਜੇ ਵੱਡਾ ਕੋਈ ਹੇਰ ਫੇਰ ਹੋਇਆ, ਕਿਉਂਕਿ ਸਰਕਾਰ ਦਾ ਕੰਮ ਪੈਸੇ ਭੇਜਣਾ, ਸਰਕਾਰ ਨੇ ਪੈਸੇ ਭੇਜੇ, ਅੱਗੇ ਕਰਨਾ ਠੇਕੇਦਾਰ ਨੇ ਹੈ ਔਰ ਏਜੰਸੀ ਜਿਹੜੇ ਉਹਨਾਂ ਦੇ ਅੱਗੇ ਸਰਕਾਰ ਦੇ ਨੁਮਾਇੰਦੇ ਹੁੰਦੇ ਨੇ, ਚਾਹੇ ਉਹ ਐਸਡੀਓ ਹੈ, ਜੇਈ ਹੈ, ਸਾਰਿਆਂ ਨੇ ਕਰਾਉਣਾ ਹੁੰਦਾ ਕੰਮ। ਤੇ ਉਹਨਾਂ ਨੇ ਇੱਥੇ ਪੜਤਾਲ ਕੀ ਕੀਤੀ ਵੀ ਕੰਮ ਸਹੀ ਹੋ ਰਿਹਾ ਕਿ ਨਹੀਂ ਹੋ ਰਿਹਾ? ਕਿਉਂਕਿ ਜਿੱਥੇ ਅਸੀਂ ਹੌਦੀਆਂ ਬਣਾਉਣ ਨੂੰ ਕਿਹਾ, ਉੱਥੇ ਹੌਦੀਆਂ ਨਹੀਂ ਬਣੀਆਂ। ਕਿਉਂਕਿ ਟੈਕਨੀਕਲ ਗੱਲਾਂ ਨੇ, ਸਾਰਾ ਬਲੂ ਪ੍ਰਿੰਟ ਚੈੱਕ ਕੀਤੇ ਜਾਣ ਵੀ ਕਿੱਥੇ ਕਿੱਥੇ ਕੀ ਕੀ ਕਮੀ ਰਹੀ।
ਕੋਈ ਧਾਂਦਲੀ ਲੱਗਦੀ ਹੈ ਜੀ ਤੁਹਾਨੂੰ ਇਹਦੇ ਵਿੱਚ?
ਬਿਲਕੁਲ ਧਾਂਦਲੀ ਲੱਗਦੀ ਹੈ ਜੀ, ਧਾਂਦਲੀ ਲੱਗਦੀ ਨਹੀਂ, ਧਾਂਦਲੀ ਹੈ ਇਹ 'ਚ ਧਾਂਦਲੀ। ਜੇ ਧਾਂਦਲੀ ਨਾ ਹੁੰਦੀ ਤਾਂ ਇੰਨੇ 6 ਮਹੀਨੇ 'ਚ ਪਾਣੀ ਉਹ ਕਿਵੇਂ ਰੁਕ ਜਾਂਦਾ? ਇਹ ਵੀ ਕਿਹਾ ਗਿਆ ਸੀ ਇੱਥੇ ਇੱਕ ਟ੍ਰੀਟਮੈਂਟ ਪਲਾਂਟ ਲਾਇਆ ਜਾਊਗਾ ਉਹਦੇ ਵਿੱਚ, ਉਹ ਹਜੇ ਤੱਕ ਨਹੀਂ ਲੱਗਿਆ। ਉਹ ਕਿਉਂ ਨਹੀਂ ਲੱਗਿਆ? ਹੁਣ ਠੇਕੇਦਾਰ ਵੀ ਆਪਣਾ ਕੰਮ ਬੰਦ ਕਰਕੇ ਜਾ ਚੁੱਕੇ ਆ। 19 ਤਰੀਕ ਨੂੰ ਸੈਕਟਰੀ ਸਾਹਿਬ ਨੇ ਵੀ ਚਿੱਠੀ ਕੱਢੀ ਹੈ ਮਹਿਕਮੇ ਨੂੰ ਵੀ ਭਾਈ ਜਿਹੜੇ ਰੋਡ ਗਲੀਆਂ ਢੱਕਣ ਟੁੱਟ ਚੁੱਕੇ ਨੇ, ਸਾਰੇ ਬੰਦ ਹੋ ਚੁੱਕੇ ਨੇ ਸੀਵਰੇਜ, ਵੀ ਬਰਸਾਤ ਦਾ ਮੌਸਮ ਹੈ, ਇਹਨੂੰ ਸਫਾਈ ਵੀ ਕਰਾਈ ਜਾਵੇ ਔਰ ਢੱਕਣ ਵੀ ਰੱਖੇ ਜਾਣ, ਪਰ ਕੋਈ ਨਹੀਂ ਸੁਣਦਾ ਜੀ। ਜਦੋਂ ਇੱਕ ਅਫਸਰ ਦੀ ਹੀ ਮਹਿਕਮਾ ਨਹੀਂ ਸੁਣ ਰਿਹਾ ਉੱਪਰ ਜਿਹੜਾ ਸੀਵਰੇਜ ਬੋਰਡ ਮੰਡੀ ਬੋਰਡ ਦਾ, ਤਾਂ ਇਹਦੇ ਵਿੱਚ ਲੱਗਦਾ ਕੋਈ ਵੱਡਾ ਹੇਰ ਫੇਰ ਹੈਗਾ। ਇਹਦੀ ਨਿਰਪੱਖ ਕਿਸੇ ਏਜੰਸੀ ਤੋਂ, ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਹੈ ਇਹਦੀ ਜਾਂਚ ਕਰਾਈ ਜਾਵੇ।
ਪੇਮੈਂਟ ਵੀ ਵਧਾਈ ਗਈ ਸੀ ਇਹਦੀ?
ਇਹਦੀ ਹਾਂ, ਇਹਦੇ ਜੋ ਸਾਨੂੰ ਸੁਣਨ ਚ ਆਇਆ ਸੀਗਾ ਵੀ ਕੁਝ ਸਮੇਂ ਬਾਅਦ ਇਹ ਕਿਹਾ ਗਿਆ ਸੀਗਾ ਵੀ ਠੇਕੇਦਾਰ ਨੂੰ ਘਾਟਾ ਪੈ ਰਿਹਾ, ਇਹਦੀ ਪੇਮੈਂਟ ਜਿਹੜੀ ਆ ਵਧਾਈ ਜਾਵੇ, ਤੇ ਉਹਦੇ ਲਈ ਥੋੜ੍ਹਾ ਚਿਰ ਕੰਮ ਰੁਕਿਆ ਵੀ ਰਿਹਾ ਸੀਗਾ। ਹਾਂ, ਇਸੇ ਕਰਕੇ ਬੇਨਤੀ ਹੈ ਸਾਡੀ ਤਾਂ ਕਿ ਜਿਹੜਾ ਆੜ੍ਹਤੀਆਂ ਨੁਕਸਾਨ ਹੋਇਆ ਉਹ ਵੀ ਦੂਰ ਕੀਤਾ ਜਾਵੇ ਔਰ ਜਿਹੜਾ ਇਹਨੂੰ ਜਲਦ ਤੋਂ ਜਲਦ ਠੀਕ ਕੀਤਾ ਜਾਵੇ, ਕਿਉਂਕਿ ਅੱਗੇ ਝੋਨੇ ਦਾ ਸੀਜ਼ਨ ਫੇਰ ਆ ਜਾਣਾ ਤੇ ਜਿਹੜੇ ਹਾਲਾਤ ਹੈ ਇਹ ਦਰੁਸਤ ਹੋ ਜਾਣ।
ਤੁਹਾਡਾ ਨਾਮ ਦੱਸ ਦਿਓ।
ਮੈਂ ਸ਼ਸ਼ੀ ਭਾਟੀਆ।
ਕੀ ਹੋ ਤੁਸੀਂ ਉਰੇ ਦੇ?
ਮੈਂ ਉਹਦਾ ਵਾਈਸ ਪ੍ਰੈਜ਼ੀਡੈਂਟ ਹਾਂ ਕਮੇਟੀ ਦੇ।
ਕਿਸ ਤਰ੍ਹਾਂ ਦੇਖਦੇ ਹੋ ਜੀ ਇਹ ਸੀਵਰੇਜ ਨੂੰ ਬੰਦ ਪਏ ਨੂੰ?
ਸੀਵਰੇਜ ਤੁਹਾਡੇ ਸਾਹਮਣੇ ਦਿਖ ਹੀ ਰਿਹਾ ਤੁਹਾਨੂੰ ਇੱਥੇ ਕੀ ਸਾਡੀ ਪੋਜੀਸ਼ਨ ਹੋਈ ਹੋਈ ਹੈ। ਜ਼ਿਮੀਂਦਾਰਾਂ ਦਾ ਹਾਲ ਦੇਖੋ ਕੀ ਹੋਇਆ ਹੋਇਆ।
ਬੜਾ ਮਾੜਾ ਹਾਲ ਹੈ ਸੀਵਰੇਜ ਦਾ। ਅਸੀਂ ਤਾਂ ਲੱਗ ਰਿਹਾ ਸੀ ਵੀ ਨਵਾਂ ਸੀਵਰੇਜ ਪਿਆ, ਚਲੋ ਠੀਕ ਹੋ ਜਾਊਗਾ, ਵਧੀਆ ਹੋਊਗਾ। ਪਹਿਲਾਂ ਅਸੀਂ 3-4 ਸਾਲ ਮੰਡੀ ਦੇ ਇਸ ਤਰ੍ਹਾਂ ਹੀ ਕੱਟੇ ਨੇ, ਬੜੇ ਔਖੇ ਕੱਟੇ ਨੇ। ਜੋ ਨਵਾਂ ਸੀਵਰੇਜ ਪਿਆ, ਬੜੇ ਔਖੀਆਂ ਮਿੰਨਤਾਂ ਕਰਕੇ ਪ੍ਰਧਾਨ ਜੀ ਨੇ ਕਿਤੇ ਟਰਾਈਆਂ ਕਰਕੇ, ਆਲ ਦੁਆਲੋ ਕਰਕੇ ਨਵਾਂ ਸੀਵਰੇਜ ਪਿਆ। ਉਸ ਤੋਂ ਬਾਅਦ ਵੀ ਸਾਡਾ ਉਸ ਤੋਂ ਵੀ ਬੁਰਾ ਹਾਲ ਹੋ ਗਿਆ ਹੁਣ।
ਕਿਹਦੀ ਨਲਾਇਕੀ ਸਮਝਦੇ ਹੋ?
ਠੇਕੇਦਾਰ ਨੂੰ ਕਹਿ ਸਕਦੇ ਹਾਂ, ਕਿਉਂਕਿ ਬਣਾਇਆ ਤਾਂ ਠੇਕੇਦਾਰ ਨੇ ਹੈ।
ਤੁਹਾਡੇ ਵੱਲੋਂ ਕੋਈ ਕਾਰਵਾਈ ਪਾਈ ਗਈ ਹੈ?
ਸਾਡੇ ਵੱਲੋਂ ਤਾਂ ਅਸੀਂ ਬਾਰ-ਬਾਰ ਸੈਕਟਰੀ ਸਾਹਿਬ ਨੂੰ ਵੀ ਕਹਿ ਦਿੰਦੇ ਸੀ, ਸੈਕਟਰੀ ਸਾਹਿਬ ਸਾਡੇ ਨਾਲ ਦੀ ਨਾਲ ਅੱਗੇ ਉਹਨੂੰ ਕਨਵੇ ਵੀ ਕਰਦੇ ਸੀ, ਇਹ ਨਹੀਂ ਨਹੀਂ ਕਰਦੇ ਸੀਗੇ। ਪਰ ਠੇਕੇਦਾਰ ਨੇ ਹੁਣ ਪਤਾ ਨਹੀਂ ਕੀ ਕੀਤਾ, ਟੈਕਨੀਕਲ ਕੀ ਕੀਤਾ। ਇੱਕ ਵਾਰ ਪਹਿਲਾਂ ਢੱਕਣ ਟੁੱਟੇ ਸੀ, ਉਹਨਾਂ ਨੇ ਦੁਬਾਰਾ ਲਗਾ ਤੇ ਦੁਬਾਰਾ ਫਿਰ ਟੁੱਟ ਗਏ ਢੱਕਣ, ਉਹ ਵਿੱਚ ਸਾਰੀ ਮਿੱਟੀ ਜੰਮ ਰਹੀ ਹੈ, ਸਭ ਕੁਝ ਹੋ ਰਿਹਾ, ਸਮਝ ਹੀ ਨਹੀਂ ਆ ਰਿਹਾ ਕੀ ਹੋ ਰਿਹਾ।
ਟ੍ਰੀਟਮੈਂਟ ਪਲਾਂਟ ਵੀ ਲਗਾਉਣਾ ਸੀਗਾ, ਉਹ ਲੱਗਿਆ ਜਾਂ ਨਹੀਂ ਲੱਗਿਆ?
ਨਹੀਂ ਲੱਗਿਆ ਜੀ, ਬਿਲਕੁਲ ਨਹੀਂ ਲੱਗਿਆ।
ਕਿੰਨੇ ਕੁ ਕਰੋੜ ਦਾ ਪ੍ਰੋਜੈਕਟ ਸੀਗਾ ਇਹ?
ਕਰੋੜਾਂ ਦਾ ਪ੍ਰੋਜੈਕਟ ਕਹਿੰਦੇ ਨੇ ਜੀ, ਹੁਣ ਯਾਰ ਐਗਜ਼ੈਕਟ ਫਿਗਰ ਤਾਂ ਨਹੀਂ ਸਾਨੂੰ ਪਤਾ ਕਿੰਨੀ ਹੈ। ਇਹ ਕਰੋੜਾਂ ਦਾ ਪ੍ਰੋਜੈਕਟ ਹੈ, ਪਰ ਰੱਬ ਜੋ ਵੀ ਹੈ ਜੀ, ਸਾਡਾ ਜ਼ਿਮੀਂਦਾਰਾਂ ਦਾ ਬਹੁਤ ਬੁਰਾ ਹਾਲ ਹੈ।
ਤੁਹਾਡੇ ਵੱਲੋਂ ਕੋਈ ਕਾਰਵਾਈ ਪਾਈ ਜਾਊਗੀ ਠੇਕੇਦਾਰ ਦੇ ਖਿਲਾਫ?
ਸਾਡੇ ਵਾਸਤੇ ਕੌਣ ਹੁੰਦੇ ਜੀ ਕਰਨ ਵਾਲੇ? ਅਸੀਂ ਸੈਕਟਰੀ ਸਾਹਿਬ ਨੂੰ ਕਹਿ ਸਕਦੇ ਹਾਂ, ਪ੍ਰਸ਼ਾਸਨ ਨੂੰ ਕਹਿ ਸਕਦੇ ਹਾਂ, ਤੁਹਾਨੂੰ ਕਹਿ ਸਕਦੇ ਹਾਂ।
ਇਹਦਾ ਮਹਿਕਮਾ ਅੱਗੇ ਕਾਰਵਾਈ ਕਰੇ ਨਾ ਅੱਗੇ।
ਇਹ ਤਾਂ ਮਹਿਕਮੇ ਦਾ ਕੰਮ ਹੈ ਜੀ ਕਾਰਵਾਈ ਕਰਨਾ, ਅਸੀਂ ਕਿੱਥੋਂ ਕਰ ਸਕਦੇ ਹਾਂ? ਸਾਡੇ ਕੋਲ ਕੋਈ ਅਧਿਕਾਰ ਹੈ ਕਾਰਵਾਈ ਕਰਨ ਦਾ?
ਹੈਲੋ, ਮਾਰਕੀਟ ਕਮੇਟੀ ਦੇ ਸੈਕਟਰੀ ਸਾਹਿਬ ਮਨਜਿੰਦਰ ਸਿੰਘ ਜੀ ਗੱਲ ਕਰ ਰਹੇ ਹੋ?
ਹਾਂਜੀ ਹਾਂਜੀ। ਹਾਂਜੀ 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 ਹਾਂਜੀ।
ਸਰ, ਮੰਡੀ ਦੇ ਹਾਲਾਤਾਂ ਬਾਰੇ ਗੱਲ ਕਰਨੀ ਸੀ ਵੀ ਨਵਾਂ ਸੀਵਰੇਜ ਪਿਆ ਤਾਂ ਝੀਲ ਦਾ ਰੂਪ ਧਾਰ ਲਿਆ, ਕੀ ਕਹੋਗੇ?
ਹਾਂਜੀ ਜੀ ਬਿਲਕੁਲ। ਇਹ ਮੇਰੀ ਹੁਣੇ ਐਸਡੀਓ ਸਾਹਿਬ ਨਾਲ ਗੱਲ ਹੋਈ, ਐਕਸ਼ਨ ਸਾਹਿਬ ਨਾਲ ਵੀ ਨੇ, ਜੇਈ ਸਾਹਿਬ ਮੰਡੀ 'ਚ ਖੜੇ ਨੇ।
ਹਾਂਜੀ।
ਹਾਂਜੀ, ਇਹ ਜਿਹੜੀ ਬਾਹਰਲੇ ਪਾਸੇ ਆਪਣੇ ਡਰੇਨ ਚੱਲਦੀ ਸੀ ਨਾ ਜੀ, ਉਹ ਓਵਰਫਲੋ ਹੋ ਗਈ ਜ਼ਿਆਦਾ ਅਸਲ 'ਚ ਮੀਂਹ ਪੈਣ ਨਾਲ।
ਕੀ? ਅੱਛਾ ਜੀ।
ਜਿਹੜਾ ਮੰਡੀ ਦਾ ਪਾਣੀ ਉਹਦੇ ਵਿੱਚ ਸਿੱਟਿਆ ਹੋਇਆ ਆਪਾਂ ਡਰੇਨ 'ਚ, ਉਹ ਜ਼ਿਆਦਾ ਮੀਂਹ ਪੈਣ ਨਾਲ ਓਵਰਫਲੋ ਹੋ ਗਈ, ਉਹਨੇ ਪਾਣੀ ਖਿੱਚਿਆ ਨਹੀਂ ਹੈਗਾ।
ਹਾਂਜੀ। ਅੱਛਾ ਜੀ।
ਹਾਂ, ਉਹਦੇ ਕਰਕੇ ਥੋੜ੍ਹੀ ਪ੍ਰੋਬਲਮ ਆਈ ਹੈ। ਹੁਣ ਤਾਂ ਮੈਨੂੰ ਲੱਗਦਾ ਤਕਰੀਬਨ ਖਤਮ ਹੋ ਗਿਆ ਜੀ, 5-4 ਇੰਚ ਰਹਿ ਗਿਆ ਮੰਡੀ 'ਚ ਪਾਣੀ।
ਹਾਂਜੀ।
ਹਾਂ, ਉਹ ਇੱਕੋ ਲਖਤ ਮੀਂਹ ਪੈਣ ਨਾਲ ਕੁਛ ਜਿਹੜਾ ਮੱਕੀ ਦਾ ਸੀਗਾ ਫੂਸ,
ਹਾਂਜੀ। ਹਾਂਜੀ।
ਉਹ ਥੱਲੇ ਜਾਲੀਆਂ 'ਚ ਆ ਗਿਆ, ਉਹ ਵੀ ਸਾਫ਼ ਸਾਫ਼ ਕਰਨ ਲੱਗੇ ਹੋਏ ਨੇ ਬੰਦੇ ਸਾਰੇ, ਉਹਦੇ ਕਰਕੇ ਪ੍ਰੋਬਲਮ ਆਈ ਆ ਇਹ।
ਅੱਛਾ ਜੀ।
ਬਾਕੀ ਜੇਈ ਸਾਹਿਬ ਮੰਡੀ 'ਚ ਖੜੇ ਨੇ ਜੀ।
ਤੇ ਟਰੀਟਮੈਂਟ ਪਲਾਂਟ ਦੀ ਵੀ ਗੱਲ ਹੋਈ ਸੀ ਵੀ ਟਰੀਟਮੈਂਟ ਪਲਾਂਟ ਲਗਾਇਆ ਜਾਊਗੀ, ਟਰੀਟਮੈਂਟ ਪਲਾਂਟ ਨਹੀਂ ਲਗਾਇਆ ਜਿਹੜਾ ਸਾਫ਼ ਕਰਕੇ ਪਾਣੀ ਨੂੰ ਭੇਜੂਗਾ?
ਨਹੀਂ ਨਹੀਂ ਨਹੀਂ, ਇਹ ਤੇ ਟਰੀਟਮੈਂਟ ਪਲਾਂਟ ਕੋਈ ਨਹੀਂ ਲਾਇਆ ਜੀ ਹੈਗਾ, ਇਹ ਤਾਂ ਸਿਰਫ ਮੀਂਹ ਦਾ ਬਰਸਾਤੀ ਉਹ ਪਾਣੀ ਆ ਜੀ।
ਇਹ ਨਹੀਂ, ਬਸ ਹੈ ਸੀ ਕੋਈ ਇੱਦਾਂ ਦੀ ਗੱਲ ਟਰੀਟਮੈਂਟ ਪਲਾਂਟ ਦੀ?
ਨਹੀਂ, ਅਜੇ ਕੋਈ ਆਈ ਨਹੀਂ, ਅਜੇ ਇਸ ਤਰ੍ਹਾਂ ਦੀ ਕੋਈ ਨਹੀਂ ਜੀ ਅਜੇ ਆਈ ਹੈਗੀ।
ਇਹ ਕਿੰਨੇ ਕੁ ਦਾ ਟੈਂਡਰ ਸੀਗਾ ਜੀ?
ਟੈਂਡਰ ਜੇਈ ਸਾਹਿਬ ਇਹ ਦੱਸ ਸਕਦੇ ਨੇ ਜੀ, ਮੰਡੀ 'ਚ ਖੜੇ ਨੇ ਜੀ, ਤੁਹਾਨੂੰ ਮੈਂ ਨੰਬਰ ਦੇ ਦੇਣਾ, ਉਹਨਾਂ ਨਾਲ ਸੰਪਰਕ ਕਰ ਲਓ ਜੀ।
ਅੱਛਾ ਜੀ।
ਕੋਲੇ ਖੜ੍ਹ ਕੇ ਕੰਮ ਕਰਾ ਰਹੇ ਨੇ, ਮੈਂ ਤੁਹਾਨੂੰ ਨੰਬਰ ਦੇ ਦੇਣਾ ਹੁਣੇ।
ਅੱਛਾ ਅੱਛਾ। ਕੋਈ ਕਾਰਵਾਈ ਕੀ ਹੋਊਗੀ ਹੁਣ ਜਿਹੜਾ ਠੇਕੇਦਾਰ ਆ ਉਹਦੇ ਖਿਲਾਫ ਕੋਈ ਕਾਰਵਾਈ ਹੋਊਗੀ ਇੱਦਾਂ ਦੀ ਵੀ ਚੱਲ ਨਹੀਂ ਰਿਹਾ ਸੀਵਰੇਜ?
ਹਾਂਜੀ ਹਾਂਜੀ। ਨਹੀਂ, ਸੀਵਰੇਜ ਤਾਂ ਚੱਲ ਰਿਹਾ ਜੀ, ਅਸਲ 'ਚ ਜਿਹੜਾ ਅੱਗੇ ਜੀ ਡਰੇਨ ਦੇ ਵਿੱਚ ਸਿੱਟਿਆ ਮੰਡੀ ਦਾ ਪਾਣੀ, ਉਹ ਡਰੇਨ ਜ਼ਿਆਦਾ ਓਵਰਫਲੋ ਹੋ ਗਈ ਜੀ ਅਸਲ 'ਚ।
ਹੂੰ। ਹਾਂਜੀ।
ਅੱਛਾ।
ਉਹ ਮੰਡੀ ਦਾ ਪਾਣੀ ਲੈ ਹੀ ਨਹੀਂ ਰਹੀ ਸੀਗੀ ਅਸਲ 'ਚ। ਹੁਣ ਉਹ ਪਾਣੀ ਉਹ 'ਚ ਘਟਿਆ ਡਰੇਨ 'ਚ, ਉਹਦੇ ਕਰਕੇ ਸਾਰਾ ਪਾਣੀ ਹੁਣ ਜਾਣ ਲੱਗ ਗਿਆ।
ਉਹ ਫਿਰ ਉਹ ਉਹਨਾਂ ਨੇ ਪਾਈ ਨਹੀਂ ਚੰਗੀ ਤਰ੍ਹਾਂ ਜੀ, ਠੇਕੇਦਾਰ ਨੇ?
ਨਹੀਂ, ਠੇਕੇਦਾਰ ਨੇ ਤਾਂ ਪਾ ਤੇ ਚੰਗੀ ਤਰ੍ਹਾਂ, ਸਾਰੇ ਸ਼ਹਿਰ ਦਾ ਵੀ ਪਾਣੀ ਉਹ ਡਰੇਨ 'ਚ ਆ ਰਿਹਾ ਅਸਲ 'ਚ।
ਹਾਂਜੀ। ਹਾਂਜੀ।
ਉਹ ਜ਼ਿਆਦਾ ਓਵਰਫਲੋ ਹੋਣ ਕਰਕੇ ਉਦੋਂ ਦੀ ਸਫਾਈ ਨਹੀਂ ਸ਼ਾਇਦ ਹੋਈ ਸੀਗੀ, ਮੈਨੂੰ ਜੀ ਸਾਹਿਬ ਨੇ ਦੱਸਿਆ ਵੀ ਉਹ ਚੱਲ ਪਈ ਹੁਣ।
ਨਹੀਂ, ਇਹ ਮੰਡੀ ਬੋਰਡ ਦੀ ਇਹ ਤਾਂ ਅਲੱਗ ਪਾਈ ਹੋਈ ਆ ਜੀ, ਸ਼ਹਿਰ ਦਾ ਤਾਂ ਇਹ 'ਚ ਹੈ ਹੀ ਨਹੀਂ।
ਨਹੀਂ, ਮੰਡੀ ਬੋਰਡ ਦੀ ਬਾਹਰ ਡਰੇਨ 'ਚ ਸਿੱਟਿਆ ਜਾ ਕੇ ਪਾਣੀ ਮੰਡੀ ਦਾ।
ਹਾਂਜੀ ਹਾਂਜੀ।
ਹਾਂਜੀ ਹਾਂਜੀ। ਉਹ ਡਰੇਨ
ਡਰੇਨ ਇਹ ਕਿੱਥੇ ਗਿਰਦੀ ਹੈ? ਇਹ ਕਿੱਥੇ ਕੁ ਹੈ ਜੀ ਡਰੇਨ ਇਹ?
ਇਹ ਬਾਹਰਲੇ ਪਾਸੇ ਮੰਡੀ ਦੇ ਚੱਲ ਰਹੀ ਆ ਜੀ ਅੱਗੇ ਜਾ ਕੇ।
ਅੱਛਾ।
ਹਾਂਜੀ ਹਾਂਜੀ। ਬਾਕੀ ਜਿਹੜਾ ਕਰਿਆ ਤੁਹਾਨੂੰ ਮੈਂ ਜੇਈ ਸਾਹਿਬ ਦਾ ਨੰਬਰ ਦੇ ਦੇਣਾ, ਸੰਪਰਕ ਕਰ ਲਓ, ਮੰਡੀ 'ਚ ਇਹਨੇ ਤੁਹਾਨੂੰ ਮਿਲ ਲੈਂਦੇ ਨੇ ਜੀ ਹੁਣੇ।
ਚਲੋ ਠੀਕ ਹੈ ਜੀ।
ਮੰਡੀ 'ਚ ਖੜੇ ਨੇ ਉਹ। ਮੈਂ ਤੁਹਾਨੂੰ ਨੰਬਰ ਦੇ ਦੇਣਾ ਹੁਣੇ, ਮੈਂ ਤੁਹਾਨੂੰ ਨੋਟ ਕਰ ਲਓ।
ਹਾਂਜੀ। ਕੀ ਕਾਰਨ ਰਿਹਾ ਜੀ ਮੰਡੀ ਝੀਲ ਬਣ ਗਈ ਦੁਬਾਰਾ, ਨਵਾਂ ਸੀਵਰੇਜ ਪਿਆ ਸੀ?
ਮੈਂ ਜੀ ਇੱਥੇ ਹੀ ਖੜਾ ਵਾਂ ਮੰਡੀ ਦੇ ਵਿੱਚ, ਜਾਲੀਆਂ ਦੇ ਉੱਤੇ ਫੂਸ ਜਮ੍ਹਾਂ ਹੋ ਰਿਹਾ ਜੀ ਬਾਰ-ਬਾਰ, ਜਿਹੜਾ ਵੀ ਫੜਾਂ ਦੇ ਉੱਤੇ ਜਮ੍ਹਾਂ ਵਾ ਉਹੀ ਢਲ ਕੇ ਜਾਲੀਆਂ ਦੇ ਉੱਤੇ ਆ ਰਿਹਾ, ਜਾਲੀਆਂ ਚੋਕ ਹੋ ਰਹੀਆਂ ਨੇ।
ਹਾਂਜੀ। ਹਾਂਜੀ।
ਤੇ ਉਹਦੇ ਹੁਣ ਅਸੀਂ ਲੱਗੇ ਹੋਏ ਆ ਬੰਦੇ ਸਾਡੇ, ਜਾਲੀਆਂ ਤੋਂ ਰਿਮੂਵ ਕਰਦੇ ਆ ਤੇ ਉਹ ਚੱਲ ਪੈਂਦੀ ਆ।
ਅੱਛਾ ਜੀ।
ਤੇ ਉਹੀ ਰੁੜ ਰੁੜ ਕੇ ਬਾਰ-ਬਾਰ ਪਾਣੀ ਦੇ ਨਾਲ ਉਹਦੇ ਉੱਤੇ ਆ ਰਿਹਾ ਜਾਲੀਆਂ ਤੇ।
ਅੱਛਾ ਜੀ।
ਜਿੱਥੋਂ ਜਿੱਥੋਂ ਕੱਢੀ ਜਾ ਰਹੇ ਆ ਪਾਣੀ ਬਹੁਤ ਸੋਹਣਾ ਨਿਕਲ ਰਿਹਾ ਜੀ। ਆ ਸਪੀਡ ਅਪ ਹੋ ਗਿਆ ਪਾਣੀ ਤੇ ਕਾਫੀ ਨਿਕਲ ਗਿਆ। ਸਵੇਰ ਤੱਕ ਮੈਂ ਦੇਖਿਆ ਸੀਗਾ ਵੀ ਰੈਂਪਾਂ ਤੇ ਵੀ ਪਾਣੀ ਚੜਿਆ ਹੋਇਆ ਸੀ, ਹੁਣ ਤਾਂ ਸਿਰਫ ਸੜਕਾਂ ਤੇ ਪਾਣੀ ਰਹਿ ਗਿਆ ਜੀ।
ਅੱਛਾ ਜੀ। ਅੱਛਾ ਜੀ।
ਹਾਂਜੀ ਹਾਂਜੀ।
ਇਹ ਕਿਸ ਤਰ੍ਹਾਂ ਹੋਊਗਾ ਜੀ ਇਹ ਜਿਹੜਾ ਬਾਰ-ਬਾਰ ਆ ਰਿਹਾ? ਫੂਸ।
ਇਹ ਜੀ ਹੁਣ ਵੀ ਜਾਂ ਤਾਂ ਜਿਹੜਾ ਝਾੜ ਫੂਸ ਦਾ ਹੈਗਾ ਜਿਹੜਾ ਵੀ ਇਹ ਜਮ੍ਹਾਂ ਹੁੰਦਾ ਇਹ ਨਾਲੋਂ ਨਾਲ ਚੁਕਵਾਇਆ ਜਾਵੇ ਜੀ।
ਹਾਂਜੀ।
ਤੇ ਵੀ ਇਹ ਤਾਂ ਕਿ
ਇਹ ਚਕਵਾਣ ਦੀ ਡਿਊਟੀ ਕਿਹਦੀ ਹੁੰਦੀ ਹੈ ਜੀ?
ਇਹ ਜੀ ਮਾਰਕੀਟ ਕਮੇਟੀ ਕੋਲੇ ਹੋਊਗਾ ਜੀ ਇਹਦਾ।
ਅੱਛਾ ਜੀ।
ਸਾਡੇ ਕੋਲੇ ਤਾਂ ਮੇਨਟੇਨੈਂਸ ਆ ਜੀ, ਅਸੀਂ ਤਾਂ ਮਤਲਬ ਆਪ ਪਬਲਿਕ ਹੈਲਥ ਦੇ ਜਿੰਨੇ ਪ੍ਰਬੰਧ ਨੇ ਅਸੀਂ ਦੇਖਣੇ ਹੁੰਦੇ ਨੇ।
ਅੱਛਾ। ਅੱਛਾ ਜੀ।
ਤੇ ਮਤਲਬ ਜਾਂ ਤਾਂ ਕਿਸਾਨ ਆਪਣੇ ਲੈਵਲ ਤੇ ਵੀ ਇਹਨੂੰ ਵੀ ਉਹ ਜਾਲੀਆਂ ਦੇ ਉੱਤੇ ਨਾ ਜਮ੍ਹਾਂ ਕਰਨ ਜੀ, ਵੀ ਤਾਂ ਕਿ ਸਾਡਾ ਨਿਕਲਦਾ ਰਹੇ।
ਨਹੀਂ ਜੀ। ਜੇ ਹਾਂਜੀ। ਨਹੀਂ, ਫਿਰ ਜਾਲੀਆਂ ਤੁਸੀਂ ਛੋਟੀਆਂ ਲਾਈਆਂ ਜਾਂ ਇਹ ਚੱਲ ਨਹੀਂ ਰਹੀਆਂ?
ਨਹੀਂ ਨਹੀਂ, ਜਾਲੀਆਂ ਦਾ ਜੀ ਜੋ ਸਾਡੇ ਕੋਲੇ ਸਟੈਂਡਰਡ ਸਾਈਜ਼ ਹੈਗਾ ਉਹੀ ਲਗਾਇਆ ਜੀ, ਇਹ ਤੋਂ ਵੱਡਾ ਛੋਟਾ ਤਾਂ ਕੋਈ ਹੈ ਨਹੀਂ ਗਾ ਇਸ਼ੂ।
ਹਾਂਜੀ।
ਹਾਂਜੀ ਹਾਂਜੀ।
ਪਰ ਇਹ ਨਵਾਂ ਸੀਵਰੇਜ ਪਿਆ ਜੀ, ਜੇ ਇੰਨੀ ਜਲਦੀ ਬੰਦ ਹੋ ਗਿਆ।
ਜਾਲੀਆਂ ਦਾ ਜੀ ਤੁਸੀਂ ਦੇਖ ਸਕਦੇ ਹੋ ਤੇ ਆ ਕੇ ਜੀ। ਨਹੀਂ ਇਹ ਨਹੀਂ ਨਹੀਂ, ਬੰਦ ਨਹੀਂ ਹੋਇਆ ਜੀ, ਕੋਈ ਦਿੱਕਤ ਨਹੀਂ ਹੈਗੀ ਇੱਦਾਂ ਦੀ। ਬੰਦ ਵਾਲੀ ਤਾਂ ਕੋਈ ਸਥਿਤੀ ਨਹੀਂ ਹੈ।
ਹਾਂਜੀ।
ਜਿੱਥੋਂ ਤੁਸੀਂ ਜਾਲੀ ਉੱਪਰੋਂ ਰਿਮੂਵ ਕਰਦੇ ਹੋ, ਪਾਣੀ ਬਹੁਤ ਸੋਹਣਾ ਨਿਕਲਦਾ ਨਜ਼ਰ ਆਉਂਦਾ ਜੀ। ਤੇ ਪਾਣੀ ਤਾਂ ਕਿਤੇ ਵੀ ਨਹੀਂ ਇੱਦਾਂ ਹੈਗਾ ਵੀ ਚੋਕ ਹੋ ਗਿਆ ਜਾਂ ਕੋਈ ਬੰਦ ਹੋ ਗਿਆ ਪਾਣੀ। ਪਾਣੀ ਤਾਂ ਦੇਖੋ ਤੁਹਾਡੇ ਸਾਹਮਣੇ, ਜੇ ਨਾ ਹੁੰਦਾ ਪਾਣੀ ਮੋਟਰ ਆਪਾਂ 11 ਵਜੇ ਦੀ ਮੋਟਰ ਚਲਾਈ ਪਈ ਆ, ਉਦੋਂ ਪਹਿਲਾਂ ਲਾਈਟ ਗਈ ਹੋਈ ਸੀਗੀ।
ਹਾਂਜੀ।
ਤੇ
ਅੱਛਾ ਜੀ, ਹਜੇ ਤਾਂ ਬਰਸਾਤ ਪਹਿਲੀ ਹੀ ਸ਼ੁਰੂ ਹੋਈ ਹੈ ਜੀ।
ਹਾਂਜੀ ਹਾਂਜੀ।
ਗਾਹਾਂ ਬਰਸਾਤ ਹੋਣੀ ਹੈ।
ਨਹੀਂ ਜੀ, ਇਹ ਐਕਚੁਅਲੀ ਜਿਹੜਾ ਨਾ ਮੱਕੀ ਦਾ ਫੂਸ ਆ, ਇਹ ਥੋੜ੍ਹਾ ਹਵਾ ਹੁਵਾ ਨਾਲ ਵੀ ਜੀ ਜ਼ਿਆਦਾ ਖਿੰਡ ਜਾਂਦਾ ਵਾ, ਇਹ ਜਾਲੀਆਂ ਦੇ ਉੱਤੇ ਜਮ੍ਹਾਂ ਜੁਮਾ ਹੋ ਜਾਂਦਾ। ਕੁਛ ਮਤਲਬ ਬੰਦੇ ਢੇਰੀਆਂ ਵੀ ਜਾਲੀ ਦੇ ਉੱਤੇ ਲਾ ਦਿੰਦੇ ਨੇ। ਵੀ ਇਹ ਸਾਨੂੰ ਬਹੁਤ ਵਾਰੀ ਦੇਖਣ 'ਚ ਆਇਆ ਵੀ ਅਸੀਂ ਇਹਨਾਂ ਨੂੰ ਕਹਿ ਕਹਿ ਕੇ ਵੀ ਤੁਸੀਂ ਇਹਨੂੰ ਜਾਲੀ ਤੋਂ ਉੱਪਰੋਂ ਰਿਮੂਵ ਕਰੋ, ਵੀ ਅਗਰ ਬਰਸਾਤ ਆਉਂਦੀ ਹੈ ਤੇ ਨਿਕਲਣ 'ਚ ਸਾਨੂੰ ਪ੍ਰੋਬਲਮ ਆਊਗੀ।
ਹਾਂਜੀ।
ਤੇ ਉਹੀ ਚੀਜ਼ ਫੇਰ ਹੋਈ ਹੈ ਜੀ ਵੀ ਇਹਨਾਂ ਵੱਲੋਂ ਜਾਲੀਆਂ 'ਤੇ ਨਾ ਢੇਰੀਆਂ ਲਾ ਦਿੱਤੀਆਂ ਜਾਂਦੀਆਂ ਨੇ, ਵੀ ਉਹ ਮੁੜ ਕੇ ਪਾਣੀ ਸਾਨੂੰ ਨਿਕਲਣ 'ਚ ਦਿੱਕਤ ਆਉਂਦੀ ਹੈ ਬੜੀ।
ਚਲੋ। ਚਲੋ ਠੀਕ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ, thank you.